ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਸਵਾਦ ਚੀਜ਼ ਜੋ ਕਿ ਸਿਰਫ 1 ਲੀਟਰ ਪਾਣੀ ਦੇ ਨਾਲ ਬਣੂਗੀ। 1 ਲੀਟਰ ਪਾਣੀ ਦੇ ਨਾਲ 1 ਕਿਲੋ ਰਸਮਲਾਈ ਬਣਾਵਾਂਗੇ, ਬਿਨਾਂ ਦੁੱਧ ਤੋਂ, ਬਿਨਾਂ ਕਿਸੇ ਪਨੀਰ ਤੋਂ। ਬਹੁਤ ਹੀ ਵਧੀਆ, ਤੁਸੀਂ ਦੇਖ ਹੀ ਸਕਦੇ ਆ ਕਿੰਨੀ ਵਧੀਆ ਬਣੀ ਹੈ ਆਪਣੀ, ਇੱਕਦਮ ਜੂਸੀ ਸਪੰਜੀ, ਇੱਕਦਮ ਪਰਫੈਕਟ ਹਲਵਾਈ ਸਟਾਈਲ ਬਣਾਵਾਂਗੇ। ਦੇਖੋ ਕਿੰਨੀ ਜਾਲੀਦਾਰ ਆ। ਜੇ ਤੁਸੀਂ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਇੱਦਾਂ ਦੀਆਂ ਹੋਰ ਵਧੀਆ ਵਧੀਆ ਰੈਸਪੀਸ ਦੇ ਲਈ ਬੈਲ ਆਈਕਨ ਨੂੰ ਜਰੂਰ ਦਬਾ ਦਿਓ ਤਾਂ ਜੋ ਤੁਹਾਨੂੰ ਪਤਾ ਲੱਗ ਜੇ ਕਿ ਵੀਡੀਓ ਆ ਚੁੱਕੀ ਹੈ। ਚਲੋ ਕਰਦੇ ਹਾਂ ਫਿਰ ਬਣਾਉਣਾ ਸ਼ੁਰੂ। ਇਸ ਲਈ ਇੱਥੇ ਇੱਕ ਮੈਂ ਭਾਂਡੇ ਦੇ ਵਿੱਚ ਪਾ ਰਹੀ ਹਾਂ 1 ਲੀਟਰ ਪਾਣੀ। ਇਹ ਬਿਲਕੁਲ ਨਾਪ ਕੇ ਲਿਆਇਆ ਮੈਂ ਪਾਣੀ, 1 ਲੀਟਰ ਆਪਣਾ ਘਰ ਦਾ ਜਿਹੜਾ ਪਾਣੀ ਹੁੰਦਾ ਹੈ ਇਹੀ ਲੈ ਰਹੇ ਹਾਂ ਜੀ। ਬਿਲਕੁਲ ਅੱਜ ਇਹ ਪਾਣੀ ਦੇ ਨਾਲ ਹੀ ਆਪਾਂ ਰਸਮਲਾਈ ਬਣਾਵਾਂਗੇ ਬਿਨਾਂ ਦੁੱਧ ਤੋਂ। ਇਹਦੇ ਵਿੱਚ 1 ਚਮਚ ਖੰਡ ਪਾਵਾਂਗੇ ਤੇ 110 ਗ੍ਰਾਮ ਸੁੱਕਾ ਦੁੱਧ ਪਾਵਾਂਗੇ, ਜੋ ਕਿ ਬਾਜ਼ਾਰੋਂ ਆਸਾਨੀ ਨਾਲ ਮਿਲ ਜਾਂਦਾ ਆ। ਅਤੇ ਜੇ ਤੁਸੀਂ ਦੁੱਧ ਦੇ ਨਾਲ ਦੇਖਣਾ ਚਾਹੁੰਦੇ ਆ ਰਸਮਲਾਈ ਬਣਾਉਣੀ, ਤੇ ਮੈਂ ਆਲਰੇਡੀ ਚੈਨਲ 'ਤੇ ਅਪਲੋਡ ਕੀਤੀ ਆ, ਤੁਸੀਂ ਦੇਖ ਸਕਦੇ ਆ ਜਾ ਕੇ। ਇਹਨੂੰ ਚੰਗੇ ਤਰੀਕੇ ਨਾਲ ਘੋਲ ਲੈਣਾ, ਇਹਦੇ ਵਿੱਚ ਕੋਈ ਵੀ ਗੱਠਾਂ ਨਹੀਂ ਰਹਿਣੀਆਂ ਚਾਹੀਦੀਆਂ। ਤੁਸੀਂ ਦੇਖ ਹੀ ਸਕਦੇ ਆ ਬਿਲਕੁਲ ਇਹ ਦੁੱਧ ਬਣ ਚੁੱਕਿਆ ਆ। ਹੁਣ ਆਪਾਂ ਜਿਹੜਾ ਹੈ ਇਹ ਦੁੱਧ ਦੇ ਵਿੱਚੋਂ 8 ਕੜਛੀਆਂ ਦੁੱਧ ਦੀਆਂ ਆਪਾਂ ਦੂਜੇ ਭਾਂਡੇ 'ਚ ਕੱਢ ਲੈਣੀਆਂ ਆ, ਕਿਉਂਕਿ ਉਹਦੇ ਵਿੱਚ ਆਪਾਂ ਜਿਹੜਾ ਆਪਣਾ ਰਸ ਬਣਾਵਾਂਗੇ ਰਸਮਲਾਈ ਦਾ, ਤੇ ਇਹਦੇ ਵਿੱਚ ਆਪਾਂ ਛੇਨਾ ਬਣਾਵਾਂਗੇ। ਤੇ ਹੁਣ ਆਪਾਂ ਇਹਨੂੰ ਸਭ ਤੋਂ ਪਹਿਲਾਂ ਗੈਸ 'ਤੇ ਗਰਮ ਹੋਣੇ ਰੱਖ ਦਿੰਦੇ ਹਾਂ ਤੇ ਇਹਨੂੰ ਇੱਕ ਉਬਾਲਾ ਆਉਣ ਦਿੰਦੇ ਹਾਂ। ਬਹੁਤ ਹੀ ਝਟਪਟ ਬਣ ਜਾਂਦੀ ਹੈ ਰਸਮਲਾਈ ਤੇ ਇੱਕਦਮ ਪਰਫੈਕਟ ਬਣੂਗੀ, ਨੋ ਫੇਲ ਰੈਸਿਪੀ ਇਹ, ਬਹੁਤ ਹੀ ਵਧੀਆ ਬਣੂਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਟਿਪਸ ਐਂਡ ਟ੍ਰਿਕਸ ਜਾਣਨ ਦੇ ਲਈ। ਹੁਣ ਇੱਥੇ ਇੱਕ ਉਬਾਲਾ ਆ ਚੁੱਕਿਆ ਸੀ, ਮੈਂ ਗੈਸ ਨੂੰ ਕਰਤਾ ਬੰਦ ਤੇ ਇੱਥੇ ਮੈਂ 2 ਚਮਚ ਸਿਰਕਾ ਤੇ 2 ਚਮਚ ਪਾਣੀ ਨੂੰ ਘੋਲ ਕੇ ਲੈ ਲਿਆ ਸੀ ਤੇ ਇਹਨੂੰ ਮੈਂ ਦੇਖੋ ਦੁੱਧ ਨੂੰ ਫਾੜ ਲਿਆ ਹੈ। ਤੁਸੀਂ ਸਿਰਕੇ ਦੀ ਜਗ੍ਹਾ 'ਤੇ ਨਿੰਬੂ ਦਾ ਰਸ ਵੀ ਵਰਤ ਸਕਦੇ ਆ। ਤੇ ਹੁਣ ਇਹਨੂੰ ਮੈਂ ਜਿਹੜਾ ਹੈ ਛਾਣ ਲਿਆ ਮਲਮਲ ਦੇ ਕੱਪੜੇ 'ਚ। ਕਿੰਨਾ ਵਧੀਆ ਇਹਦਾ ਆਪਣਾ ਛੇਨਾ ਬਣ ਕੇ ਤਿਆਰ ਹੋਇਆ, ਦੇਖ ਸਕਦੇ ਹੋ ਤੁਸੀਂ। ਇਹਨੂੰ ਵਧੀਆ ਤਰੀਕੇ ਨਾਲ ਜਿਹੜਾ ਆਪਾਂ ਧੋ ਲੈਣਾ ਹੈ ਤਾਂ ਜੋ ਸਿਰਕੇ ਦੀ ਖਟਾਸ ਨਿਕਲ ਜਾਏ। ਤੇ ਫਿਰ ਇਹਨੂੰ ਆਪਾਂ ਜਿਹੜਾ ਨਿਚੋੜ ਕੇ ਸਾਈਡ 'ਤੇ ਰੱਖ ਦੇਣਾ ਹੈ। ਤੇ ਫਿਰ ਜਿਹੜਾ ਆਪਾਂ ਦੂਜਾ ਦੁੱਧ ਰੱਖਿਆ ਸੀਗਾ ਉਹਨੂੰ ਲੈ ਲੈਣਾ ਹੈ। ਉਹਦੇ ਵਿੱਚ 2 ਚਮਚ ਖੰਡ ਪਾਉਣੀ ਆ, ਤੁਸੀਂ ਸਵਾਦ ਅਨੁਸਾਰ ਵੀ ਪਾ ਸਕਦੇ ਆ। ਥੋੜ੍ਹਾ ਜਿਹਾ ਫੂਡ ਕਲਰ ਪਾਉਣਾ, ਇੱਕਦਮ ਆਪਸ਼ਨਲ ਆ ਇਹ। ਤੇ ਬਸ ਇਹਨੂੰ ਉਬਾਲਾ ਆਉਣ 'ਤੇ ਛੱਡ ਦੇਣਾ ਆ। ਤੇ ਇਹਦੇ ਵਿੱਚ ਥੋੜ੍ਹੇ ਇਲਾਇਚੀ ਦੇ ਦਾਣੇ ਪਾਉਣੇ ਆ, ਤੁਸੀਂ ਪਿਸਤਾ ਬਦਾਮ ਵੀ ਪਾ ਸਕਦੇ ਆ, ਮੈਂ ਉੱਪਰੋਂ ਪਾਉਂਗੀ ਇਸ ਲਈ ਮੈਂ ਇਹਦੇ ਵਿੱਚ ਨਹੀਂ ਪਾ ਰਹੀ ਹੱਲੇ। ਬਹੁਤ ਹੀ ਵਧੀਆ ਗਾੜਾ ਹੋ ਗਿਆ ਹੈ, ਸਾਈਡ 'ਤੇ ਰੱਖ ਦਿੰਦੇ ਆ ਇਹਨੂੰ। ਤੇ ਇੱਥੇ ਜਿਹੜਾ ਆਪਣਾ ਛੇਨਾ ਹੈ ਉਹ ਲੈ ਲੈਂਦੇ ਹਾਂ। ਤੁਸੀਂ ਦੇਖ ਹੀ ਸਕਦੇ ਹੋ, ਕੋਈ ਅੰਦਾਜ਼ਾ ਲਾ ਹੀ ਨਹੀਂ ਸਕਦਾ ਕਿ ਇਹ ਦੁੱਧ ਦੇ ਨਾਲ ਨਹੀਂ ਬਣਿਆ ਹੋਇਆ, ਇਹ ਮਿਲਕ ਪਾਊਡਰ ਦੇ ਨਾਲ ਬਣਿਆ ਹੋਇਆ ਛੇਨਾ ਆ। ਇੱਕਦਮ ਮੁਲਾਇਮ ਬਣਦਾ ਹੈ, ਪਰਫੈਕਟ ਬਣਦਾ ਆ। ਜੇ ਘਰ ਦੇ ਵਿੱਚ ਦੁੱਧ ਨਾ ਅਵੇਲੇਬਲ ਹੋਏ, ਜੇ ਸੁੱਕਾ ਦੁੱਧ ਹੋਏ, ਤੇ ਆਪਾਂ ਫਟਾਫਟ ਇਹਨੂੰ ਬਣਾ ਸਕਦੇ ਹਾਂ। ਇਹ ਦੇਖੋ ਕਿੰਨਾ ਪਰਫੈਕਟ ਆ। ਹੁਣ ਇਹਨੂੰ ਆਪਾਂ ਹੱਥਾਂ ਦੇ ਨਾਲ ਮਲਾਂਗੇ ਬਹੁਤ ਹੀ ਵਧੀਆ ਤਰੀਕੇ ਨਾਲ, ਜਿਹਦੇ ਕਾਫੀ ਸਮੂਥ ਹੋ ਗਿਆ। ਇਹਦੇ ਵਿੱਚ ਆਪਾਂ 1/4 ਚਮਚ ਕੋਰਨਫਲਾਵਰ ਪਾਵਾਂਗੇ। ਕੋਰਨਫਲਾਵਰ ਦੀ ਜਗ੍ਹਾ 'ਤੇ ਤੁਸੀਂ ਆਰਾਰੋਟ ਵੀ ਵਰਤ ਸਕਦੇ ਆ ਜਾਂ ਫਿਰ ਤੁਸੀਂ ਮੈਦਾ ਵੀ ਵਰਤ ਸਕਦੇ ਆ। ਤੇ ਇਹਨੂੰ ਚੰਗੇ ਤਰੀਕੇ ਨਾਲ ਘੋਲ ਕੇ ਹੁਣ ਇਹਨੂੰ ਆਪਾਂ ਕੱਟ ਲੈਣਾ ਹੈ, ਜਿੱਡੇ ਵੀ ਵੱਡੇ ਛੋਟੇ ਸਾਈਜ਼ ਤੁਸੀਂ ਰੱਖਣਾ ਚਾਹੋ। 27 ਤੋਂ 28 ਇਹ ਆਪਣੀ ਰਸਮਲਾਈ ਬਣ ਜਾਂਦੀ ਆ।
ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇਹ ਦੇਖੋ, ਹੁਣ ਇਹਨੂੰ ਮੈਂ ਕਰੈਕ ਫਰੀ ਬੋਲਾਂ ਬਣਾ ਲਈਆਂ ਇਹਦੀਆਂ। ਤੇ ਇੱਥੇ ਮੈਂ 150 ਗ੍ਰਾਮ ਜਿਹੜੀ ਹੈ ਖੰਡ ਲਈ ਆ, ਉਹਦੇ ਵਿੱਚ ਮੈਂ 3 ਕੌਲੀਆਂ ਪਾਣੀ ਦੀਆਂ ਪਾ ਰਹੀ ਹਾਂ ਤੇ ਇਹਨੂੰ ਉਬਾਲਾ ਦਵਾ ਲੈਣਾ ਆ। ਜਦੋਂ ਇਹਨੂੰ ਉਬਾਲਾ ਆ ਗਿਆ, ਇਹਦੇ ਵਿੱਚ ਆਪਣੀਆਂ ਜਿਹੜੀਆਂ ਬੋਲਾਂ ਆ ਉਹ ਪਾ ਦੇਣੀਆਂ ਆ। ਸਾਰੀ ਰੈਸਿਪੀ ਦੇ ਵਿੱਚ ਗੈਸ ਤੇਜ਼ ਰਹੂਗਾ, ਫੁੱਲ ਤੇਜ਼ ਰੱਖਣਾ ਗੈਸ। ਗੈਸ ਜਿਹੜਾ ਹੈ ਉਹ ਬਿਲਕੁਲ ਵੀ ਘੱਟ ਨਹੀਂ ਕਰਨਾ, ਜੇ ਘੱਟ ਕਰਤਾ ਤੇ ਆਪਣੀ ਰਸਮਲਾਈ ਖਰਾਬ ਹੋ ਜੂਗੀ। ਹੁਣ ਇਹਨੂੰ ਮਾੜਾ ਜਿਹਾ ਕੜਾਹੀ ਨੂੰ ਹਿਲਾ ਕੇ ਤੇ ਇਹਨੂੰ 5 ਮਿੰਟ ਦੇ ਲਈ ਢੱਕ ਕੇ ਛੱਡ ਦੇਣਾ ਆ। ਤੇ 5 ਮਿੰਟ ਬਾਅਦ ਵਿੱਚ ਜਿਹੜਾ ਇਹਨੂੰ ਹਲਕਾ ਜਿਹਾ ਚਲਾਉਣਾ ਹੈ ਤੇ ਫਿਰ ਢੱਕ ਦੇਣਾ ਹੈ। ਜੇ ਥੋੜ੍ਹੇ ਵਿੱਚ ਪਾਣੀ ਦੀ ਲੋੜ ਪਈ ਤਾਂ ਪਾਣੀ ਪਾ ਦੇਣਾ, ਸਾਈਡ ਤੋਂ ਪਾਉਣਾ ਪਾਣੀ। ਤੇ ਇਹਨੂੰ 5-5 ਮਿੰਟ ਬਾਅਦ 'ਚੋਂ ਚੈੱਕ ਕਰਦੇ ਜਾਣਾ ਹੈ। ਤੇ ਇਹਨੂੰ ਆਪਾਂ ਪੂਰਾ ਨਹੀਂ ਬੰਦ ਕਰਨਾ ਹੈਗਾ ਢੱਕਣ, ਹਲਕਾ ਜਿਹਾ ਖੁੱਲ੍ਹਾ ਰੱਖਣਾ ਹੈ। ਤੁਸੀਂ ਦੇਖ ਸਕਦੇ ਆ। ਟੋਟਲ ਇਹਨੂੰ ਆਪਾਂ 20 ਮਿੰਟ ਦੇ ਲਈ ਇੱਦਾਂ ਪਕਾਵਾਂਗੇ ਤੇਜ਼ ਗੈਸ 'ਤੇ ਬਿਲਕੁਲ। ਤੇ ਇਹ ਜਿਹੜੀ ਰਸਮਲਾਈ ਹੈ ਥੋੜ੍ਹੀ ਜਿਹੀ ਤੁਹਾਨੂੰ ਭੂਰੀ ਲੱਗ ਰਹੀ ਹੋਣੀ ਹੈ, ਕਿਉਂਕਿ ਮੈਂ ਭੂਰੀ ਖੰਡ ਵਰਤੀ ਸੀਗੀ। ਜੇ ਤੁਸੀਂ ਚਿੱਟੀ ਖੰਡ ਵਰਤੋਗੇ ਤਾਂ ਰਸਮਲਾਈ ਤੁਹਾਡੀ ਚਿੱਟੀ ਬਣੂਗੀ। ਤੇ ਬਸ ਇਹ 20 ਮਿੰਟ ਬਾਅਦ 'ਚ ਪੱਕ ਗਈ ਹੈ, ਗੈਸ ਕਰਾਂਗੇ ਬੰਦ ਤੇ ਇਹਨੂੰ ਪਾਣੀ ਦੇ ਵਿੱਚ ਕੱਢ ਲੈਣਾ ਹੈ। ਤੇ ਦੇਖੋ ਕਿੰਨੀ ਸਪੰਜੀ ਬਣੀ ਆ। ਇਹ ਇੰਨੀ ਵਧੀਆ ਸਪੰਜੀ ਰਸਮਲਾਈ ਦੇ ਲਈ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।
ਗਰਮ ਗਰਮ ਰਸਮਲਾਈ ਨੂੰ ਪਾਣੀ ਦੇ ਵਿੱਚ ਪਾਉਣ ਦੇ ਨਾਲ ਜਿਹੜਾ ਹੈ ਉਹਦੀ ਕੁਕਿੰਗ ਰੁਕ ਜਾਂਦੀ ਹੈ, ਫਿਰ ਉਹ ਵਧੀਆ ਬਣਦੀ ਹੈ। ਤੇ ਬਸ ਇਹਨੂੰ ਨਿਚੋੜ ਕੇ ਆਪਾਂ ਪਾਣੀ 'ਚੋਂ ਤੇ ਇਹਦੇ ਉੱਤੇ ਰਸ ਪਾ ਦੇਣਾ ਤੇ ਪਿਸਤਾ ਤੇ ਬਦਾਮ ਕੱਟੇ ਹੋਏ ਪਾ ਦੇਣੇ ਤੇ ਆਪਣੀ ਰਸਮਲਾਈ ਬਣ ਕੇ ਤਿਆਰ ਹੈ। ਇਹਨੂੰ ਠੰਡੀ ਠੰਡੀ ਸਰਵ ਕਰੋ, ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਇੱਕ ਵਾਰੀ ਬਣਾਉਂਗੇ ਤਾਂ ਬਾਰ-ਬਾਰ ਇਹਨੂੰ ਬਣਾਉਣਾ ਚਾਹੋਗੇ। ਜੇ ਵੀਡੀਓ ਪਸੰਦ ਆਏ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ।